ਜਿੱਥੇ ਕਿ ਇੱਕ ਸੁਨਿਆਰੇ ਦੀ ਦੁਕਾਨ ਤੇ ਗਨ ਪੁਆਇੰਟ ਤੇ ਅ, ਲੁੱਟ ਹੋਈ ਆ।
ਫੋਨ ਖੋਣ ਤਾਂ ਲੱਗੇ, ਕੁੜੀ ਭੱਜ ਕੇ ਅੰਦਰ ਵੜ ਗਈ।
ਇਹੀ ਬੰਦੇ ਸੀਗੇ ਜੀ?
ਇਹੀ ਬੰਦੇ ਸੀ ਚਾਰੇ, ਇਹੀ ਬੰਦੇ ਸੀ।
ਕੈਮਰੇ ਵਗੈਰਾ ਉਹਨੇ ਭੰਨ ਦਿੱਤੇ। ਤੇ ਤੁਸੀਂ ਦੇਖ ਸਕਦੇ ਜ਼ੀਰਕਪੁਰ ਵਿਖੇ ਜਿਹੜਾ ਕਾਨੂੰਨ ਵਿਵਸਥਾ ਦਾ ਕਿਆ ਹਾਲ ਆ। ਥੋੜ੍ਹੇ ਦਿਨ ਪਹਿਲਾਂ ਇੱਥੇ ਪਹਿਲਾਂ ਵੀ ਇੱਕ ਲੁੱਟ ਖੋਹ ਹੋਈ ਹੈ, ਇੱਥੇ ਦੁਕਾਨਾਂ 'ਚੋਂ ਦੋ ਦੁਕਾਨਾਂ ਤੇ ਲੁੱਟ ਖੋਹ ਹੋਈ ਆ, ਪਰ ਅਜੇ ਤੱਕ ਜਿਹੜੇ ਅ, ਚੋਰ ਹੈ ਉਹ ਫੜੇ ਨਹੀਂ ਗਏ। ਆਪਾਂ ਖੜੇ ਹਾਂ ਜੀ ਜ਼ੀਰਕਪੁਰ ਦੀ ਸ਼ਿਵਾ ਐਨਕਲੇਵ ਕਲੋਨੀ 'ਚ, ਜਿੱਥੇ ਕਿ ਇੱਕ ਸੁਨਿਆਰੇ ਦੀ ਦੁਕਾਨ ਤੇ ਗਨ ਪੁਆਇੰਟ ਤੇ ਅ, ਲੁੱਟ ਹੋਈ ਆ। ਗੁੱਡੂ ਦੀ ਹੱਟੀ ਨਾਮਕ ਦੁਕਾਨ ਹੈ ਤੇ ਚਾਰ ਜਿਹੜੇ ਨੌਜਵਾਨ ਆ ਉਹ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ ਅਤੇ ਇੱਥੇ ਆ ਕੇ ਜਿਹੜਾ ਮਾਲਕ ਸੀ, ਦੁਕਾਨ ਦਾ ਮਾਲਕ ਸੀਗਾ, ਉਹਦੇ ਗੰਨ ਗਨ ਪੁਆਇੰਟ ਰੱਖੀ ਤੇ ਉਹਨੂੰ ਕਿਹਾ ਕਿ ਆਪਣਾ ਸਮਾਨ ਸਾਰਾ ਦੇ ਦੇ, ਨਹੀਂ ਤਾਂ ਗੋਲੀ ਮਾਰ ਦਿਆਂਗੇ। ਤੇ ਕੈਮਰੇ ਵਗੈਰਾ ਉਹਨੇ ਭੰਨ ਦਿੱਤੇ। ਤੇ ਤੁਸੀਂ ਦੇਖ ਸਕਦੇ ਜ਼ੀਰਕਪੁਰ ਵਿਖੇ ਜਿਹੜਾ ਕਾਨੂੰਨ ਵਿਵਸਥਾ ਦਾ ਕਿਆ ਹਾਲ ਆ। ਮੇਨ ਜਿਹੜਾ ਇਸ ਦਾ ਕਾਰਨ ਹੈਗਾ ਜੀ, ਇੱਥੇ ਕਿਰਾਏਦਾਰ ਜਿਹੜੇ ਹੈਗੇ ਹੱਦ ਤੋਂ ਜ਼ਿਆਦਾ ਵੱਧ ਗਏ ਤੇ ਉਹਨਾਂ ਦੀ ਵੈਰੀਫਿਕੇਸ਼ਨ ਬਿਲਕੁਲ ਵੀ ਨਹੀਂ ਲੋਕ ਕਰਾਉਂਦੇ ਕਿ ਜੇ ਸੌ ਕਿਰਾਏਦਾਰ ਰੱਖਿਆ ਤਾਂ ਦਸਾਂ ਦੀ ਵੈਰੀਫਿਕੇਸ਼ਨ ਹੁੰਦੀ ਆ। ਹਾਲਾਂਕਿ ਪੁਲਿਸ ਵੱਲੋਂ ਵਾਰ-ਵਾਰ ਇਹ ਮੁਨਿਆਦੀ ਵੀ ਕਰਾਈ ਜਾਂਦੀ ਆ ਤੇ ਜਿਹੜੇ ਕੌਂਸਲਰ ਆ ਉਹਨਾਂ ਵੱਲੋਂ ਵੀ ਮੁਨਿਆਦੀ ਕਰਾਈ ਜਾਂਦੀ ਹੈ ਕਿ ਆਪਣੇ ਜਿਹੜੇ ਕਿਰਾਏਦਾਰ ਆ ਉਹਨਾਂ ਦੀ ਵੈਰੀਫਿਕੇਸ਼ਨ ਪੁਲਿਸ ਵੱਲੋਂ ਕਰਾਈ ਜਾਏ, ਪਰ ਕੋਈ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕੋਈ ਵੈਰੀਫਿਕੇਸ਼ਨ ਨਹੀਂ ਕਰਾਉਂਦਾ, ਜਿਸ ਕਾਰਨ ਇਹ ਜਿਹੜੀ ਵਾਰਦਾਤਾਂ ਵੱਧਦੀ ਜਾ ਰਹੀਆਂ ਦਿਨ ਪ੍ਰਤੀ ਦਿਨ। ਤੇ ਲੋਕਾਂ ਨੂੰ ਵੀ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਕਿ ਜਿਹੜਾ ਵੀ ਉਹ ਕਿਰਾਏਦਾਰ ਰੱਖਣ ਕਿਸੇ ਵੀ ਤਾਂ ਤਾਂ ਉਹ ਆਪਣੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ, ਕਿਉਂਕਿ ਕੱਲ੍ਹ ਨੂੰ ਜੇਕਰ ਉਹ ਜਿਹੜੇ ਮੁਲਜ਼ਮ ਆ ਉਹਨਾਂ ਦੀ ਮਕਾਨ ਜਾਂ ਦੁਕਾਨ ਜਾਂ ਕਿਤੇ ਵੀ ਰਹਿੰਦੇ ਹੋਣ ਤਾਂ ਉਹਨਾਂ ਨੂੰ ਵੀ ਇਸਦਾ ਖਾਮਿਆਜਾ ਜਿਹੜਾ ਭੁਗਤਣਾ ਪੈ ਸਕਦਾ। ਥੋੜ੍ਹੇ ਦਿਨ ਪਹਿਲਾਂ ਇੱਥੇ ਪਹਿਲਾਂ ਵੀ ਇੱਕ ਲੁੱਟ ਖੋਹ ਹੋਈ ਹੈ, ਇੱਥੇ ਦੁਕਾਨਾਂ 'ਚੋਂ ਦੋ ਦੁਕਾਨਾਂ 'ਤੇ ਲੁੱਟ ਖੋਹ ਹੋਈ ਆ, ਪਰ ਅਜੇ ਤੱਕ ਜਿਹੜੇ ਅ, ਚੋਰ ਹੈ ਉਹ ਫੜੇ ਨਹੀਂ ਗਏ। ਤੇ ਲੋਹਗੜ੍ਹ ਵਿਖੇ ਵੀ ਅ, ਦੋ ਤਿੰਨ ਮਹੀਨੇ ਪਹਿਲਾਂ ਇੱਕ ਵਾਰਦਾਤ ਹੋਈ ਸੀਗੀ ਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਹੀ ਗੋਲੀ ਵੀ ਚੱਲੀ ਸੀ। ਤੇ ਤੁਸੀਂ ਦੇਖ ਸਕਦੇ ਹੋ ਜ਼ੀਰਕਪੁਰ ਦੀ ਗੁੱਡੂ ਦੀ ਹੱਟੀ ਨਾਮਕ ਦੁਕਾਨ ਆ ਸ਼ਿਵਾ ਇਨਕਲੇਵ ਵਿਖੇ, ਜਿੱਥੇ ਕਿ ਲੁੱਟ ਹੋਈ ਆ। ਬੰਦੂਕ ਦੀ ਨੋਕ ਤੇ ਜਿਹੜੇ ਚਾਰ ਨੌਜਵਾਨ ਲੁੱਟ ਨੂੰ ਅੰਜਾਮ ਦੇ ਕੇ ਗਏ ਆ। ਪੁਲਿਸ ਨੂੰ ਜਿਹੜੀ ਕੰਪਲੇਂਟ ਕਰ ਦਿੱਤੀ ਗਈ ਆ।
ਆਂਟੀ ਖੜੀ ਜਿਹੜੀ ਇਸ ਟਾਈਮ ਫੋਨ ਉਹਦੇ ਬੰਦੇ ਖੋ ਰਹੇ ਤੇ ਇਸ ਆਂਟੀ ਇਹਨਾਂ ਨੇ ਜਾ ਕੇ ਕਿਹਾ ਤਾਂ ਵੀ ਉਰੇ ਚੋਰ ਘੁੰਮ ਰਹੇ।
इनका बयान भी लिए जो कह रहे भी हाँ मेरे फोन
ਅੱਛਾ, ਇਹਨਾਂ ਨੇ ਤੁਹਾਡਾ ਫੋਨ ਵੀ ਖੋਤੇ ਖੋਇਆ ਸੀ ਇਹਨਾਂ ਨੇ?
ਫੋਨ ਖੋਹਣ ਤਾਂ ਲੱਗੇ, ਕੁੜੀ ਭੱਜ ਕੇ ਅੰਦਰ ਵੜ ਗਈ।
ਇਹੀ ਬੰਦੇ ਸੀਗੇ ਜੀ?
ਇਹੀ ਬੰਦੇ ਸੀ ਚਾਰੇ, ਇਹੀ ਬੰਦੇ ਸੀ। ਫੋਨ ਖੋਹਣ ਲੱਗੇ ਨਾ, ਮੈਨੂੰ ਕਹਿੰਦੀ ਆਂਟੀ ਧਿਆਨ ਰੱਖਿਓ, ਤੁਸੀਂ ਫੋਨ ਨਾ ਖੋਹ ਲੈਣ ਤੁਹਾਡਾ। ਮੈਂ ਕੱਪੜੇ ਪ੍ਰੈਸ ਕਰਨ ਦੇਣ ਗਈ ਸੀ।
ਹੁਣੇ ਦੀ- ਅੱਜ ਦੀ ਗੱਲ ਹੈ ਜੀ?
ਆ ਹੁਣੇ ਦੀ ਗੱਲ। ਉਹ ਇੱਥੇ ਹੀ ਸਰਵਿਸ ਸਟੇਸ਼ਨ ਕੋਲੇ ਇੱਧਰ ਆ ਕੇ ਇੱਧਰ ਵੜ ਗਏ। ਮੈਂ ਪਰੇ ਕੱਪੜੇ ਦੇਣ ਚਲੀ ਗਈ।
ਅੱਛਾ ਜੀ। ਕਿਹੜਾ ਮੋਟਰਸਾਈਕਲ ਸੀਗਾ ਇਹਨਾਂ ਕੋਲੇ, ਕੁਛ ਹੈ ਜੀ?
ਮੋਟਰ ਐਵੇਂ ਤਾਂ ਹੁਣ ਨਹੀਂ ਮੈਨੂੰ ਪਤਾ ਵੀ।
ਅੱਛਾ ਜੀ।
ਬਾਈਕ ਤੇ ਸੀ ਦੋਨੇ, ਬਾਈਕ ਪ- ਪੱਗਾਂ ਬੰਨੀਆਂ ਹੋਈਆਂ, ਸਰਦਾਰ ਹੈ, ਨੀਲੇ ਰੰਗ ਦੀ ਪੱਗ ਬੰਨੀ ਹੋਈ ਹੈ।
ਅੱਛਾ ਜੀ।
ਆ ਸਰਵਿਸ ਸਟੇਸ਼ਨ ਕੋਲ ਤਾਂ ਮੈਨੂੰ ਮਿਲੇ ਹੈ, ਚਾਰ ਮੁੰਡੇ ਸੀਗੇ। ਆ ਮੋਟਰਸਾਈਕਲ ਇਹਨਾਂ ਤੇ ਪਲੇਟਾਂ ਤੇ ਪਲੇਟਾਂ ਤੇ ਨਾ ਉਹ ਲਾਈ ਹੋਈ ਹੈ ਮਿੱਟੀ ਇਹਨਾਂ ਨੇ।
ਅੱਛਾ ਜੀ।
ਹਾਂ।
ਪੁਲਿਸ ਜਿਹੜੀ ਮੌਕੇ ਤੇ ਪਹੁੰਚ ਗਈ ਆ।
ਇਹ ਤਾਂ ਮੁੰਡੇ ਵੀ ਹੱਟੇ ਕੱਟੇ ਆ, ਚਾਰ ਚਾਰ ਜਣੇ ਆ, ਦੋ ਮੋਟਰਸਾਈਕਲ, ਮੂੰਹ ਬੰਨਿਆ ਹੋਇਆ ਹੈ।
ਹਾਂ ਤੇ ਪੁਲਿਸ ਆ ਗਈ, ਮਾੜਾ ਬਾਹਰ ਹੋ ਜਾਓ ਜੀ ਤੁਸੀਂ, ਬਾਹਰ ਹੋ ਜਾਓ ਮਾੜਾ ਜਿਹਾ, ਥੋੜ੍ਹੀ ਦੇਰ ਹੋ ਗਿਆ।
ਹੈਲੋ, ਹੁਣੇ ਥੋੜੀ ਦੇਰ ਬਾਅਦ ਰਿਵਾਲਵਰ ਰੱਖ ਗਲੇ ਮਾ ਪੈਸੇ ਪੂਸੇ ਦੇ ਦੇ। ਮੈਂ ਉਧਰ ਵੀ ਲਾਂਦਾ।
ਜਾਂਦੇ ਜਾਂਦੇ ਜਿਹੜੇ ਲੁਟੇਰੇ ਸੀ ਉਹ ਕੈਮਰੇ ਵੀ ਤੋੜ ਗਏ ਆ।
ਚਾਰ ਬੰਦੇ ਆਏ ਸੀਗੇ ਸਵਾ ਤਿੰਨ ਵਜੇ, ਦੋ ਅੰਦਰ ਆ ਜੀ, ਦੋ ਬਾਹਰ। ਉਹ ਵੀ ਓਏ ਬਾਹਰ ਜਾਣਾ।